ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿਰਪਾ ਹੀ ਕਿਰਪਾ ਸਤਿਗੁਰ ਦੀ।
ਬਾਪੂ ਜੀ, ਠੀਕ ਠਾਕ ਜੀ? ਪਹਿਲਾਂ ਤਾਂ ਆਪਣਾ ਨਾਂ ਤੇ ਪਿੰਡ ਦੱਸੋ ਜੀ।
ਮੇਰਾ ਨਾਮ ਹੈ ਜੀ ਨੈਬ ਸਿੰਘ, ਪਿੰਡ ਹੈਗਾ ਮੇਰਾ ਬੀੜ ਕੁਮਾਰ ਸਿੰਘ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਤੇ ਬਾਪੂ ਜੀ, ਕੋਈ ਆਪਣੀ ਜ਼ਿੰਦਗੀ ਦਾ ਤਜਰਬਾ ਦੱਸੋ।
ਜ਼ਿੰਦਗੀ ਦਾ ਤਜਰਬਾ ਸਭ ਤੋਂ ਪਹਿਲਾਂ ਤਾਂ ਇਹ ਵੀ ਤੁਸੀਂ ਮੈਨੂੰ ਬਾਪੂ ਕਿਹਾ, ਜਿਹੜੀ ਸਿਆਣੀ ਉਮਰ ਦੇ ਵਿੱਚ ਇਨਸਾਨ ਆ ਜਾਂਦਾ ਉਹਨੂੰ ਬਾਪੂ ਕਿਹਾ ਜਾਂਦਾ। ਘਰ ਦੀ ਜ਼ਿੰਮੇਵਾਰੀ ਬੰਦੇ ਦੀ ਹੋ ਜਾਂਦੀ ਹੈ, ਹੋਰ ਕੋਈ ਜ਼ਿੰਮੇਵਾਰੀਆਂ ਸਾਰੀਆਂ ਬਾਪੂ ਨੂੰ ਸਿਰ ਤੇ ਆ ਜਾਂਦੀਆਂ। ਬਾਪੂ ਨੂੰ ਇਸੇ ਕਰਕੇ ਬਾਪੂ ਕਿਹਾ ਜਾਂਦਾ ਕਿ ਉਹ ਸਿਆਣਾ ਹੋ ਜਾਂਦਾ। ਸਿਆਣਾ ਉਹੀ ਹੈ ਜਿਹੜਾ ਚੰਗੀ ਗੱਲ ਕਰੇ, ਸਿਆਣਾ ਉਹਨੂੰ ਕਿਹਾ ਜਾਂਦਾ।
ਹਾਂਜੀ।
ਤੇ ਜੋ ਜ਼ਿੰਦਗੀ ਦੇ ਵਿੱਚ ਅਸੀਂ ਪਰਿਵਾਰ ਦੇਖਿਆ ਵੀ ਸਾਡੇ ਮਾਂ-ਬਾਪ ਨੇ ਸਾਨੂੰ ਪਾਲਿਆ, ਅਸੀਂ ਬੱਚੇ ਪਾਲ ਰਹੇ ਹਾਂ, ਵੀ ਬਾਪੂ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਵੀ ਉਹ ਬਚਪਨ ਤੋਂ ਲੈ ਕੇ ਸਾਰਾ ਕੁਝ ਉਹਨੇ ਦੇਖਿਆ ਹੁੰਦਾ। ਇਸੇ ਤਰ੍ਹਾਂ ਹੀ ਹੁਣ ਅਸੀਂ ਆਪਣਾ ਜਿਹੜਾ ਬਚਪਨ ਹੈ ਅਸੀਂ ਵੀ ਆਪਣਾ ਹੰਢਾਇਆ, ਹੁਣ ਮੈਂ ਆਪਣੇ ਬੱਚਿਆਂ ਤੇ ਵੀ ਦੇਖ ਰਿਹਾ। ਮੈਂ ਤਾਂ ਇਹੀ ਗੱਲ ਕਹਿ ਸਕਦਾ ਵੀ ਜਿਹੜੀ ਜ਼ਿੰਦਗੀ ਮੈਂ ਗੁਜ਼ਾਰੀ ਹੈ ਉਹਦਾ ਜ਼ਿਕਰ ਬਾਪੂ ਕਰਦਾ ਹੈ। ਮੈਂ ਤਾਂ ਹੱਥ ਮਾਰ ਕੇ ਚੀਜ਼ ਆਪਣੀ ਕਹਿ ਦਿੰਦਾ, ਉਹਦਾ ਵਿਆਜ ਤੇ ਦਰ ਬਾਪੂ ਭਰਦਾ ਹੈ। ਮੇਰੇ ਕੰਮ ਤਾਂ ਮੈਨੂੰ ਡੋਬਦੇ ਨੇ, ਟੀਸੀ ਦਾ ਫਿਕਰ ਮੇਰਾ ਬਾਪੂ ਕਰਦਾ ਹੈ। ਜਿਹੜੀ ਹੈ ਨੈਬ ਸਿੰਘ, ਜਿਹੜੀ ਅੱਜ ਜ਼ਿੰਦਗੀ ਤੂੰ ਗੁਜ਼ਾਰ ਰਿਹਾ ਇਹਦਾ ਵੀ ਫਿਕਰ ਤੇਰਾ ਬਾਪੂ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।